ਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ vlog ਦੇ ਵਿੱਚ। ਦੋਸਤੋ, ਦੂਸਰਾ ਦਿਨ ਚੜ੍ਹ ਚੁੱਕਾ ਆ ਤੇ ਰਾਤ ਨੂੰ ਦੇਖਿਆ ਕਿੰਨੇ ਜ਼ਿਆਦਾ ਭਵੱਕੜ ਸੀਗੇ ਹੁਸ਼ਿਆਰਪੁਰ ਏਰੀਏ 'ਚ, ਕਾਫੀ ਜ਼ਿਆਦਾ ਭਵੱਕੜ ਸੀਗੇ। ਤੇ ਹੱਲੇ ਯਾਨੀ ਕਿ ਨਾ ਜੂਨ ਮਹੀਨਾ ਚੱਲਦਾ ਪਿਆ ਆ, ਭਵੱਕੜ ਜਿਹੜੇ ਹੁੰਦੇ ਨਾ ਜੁਲਾਈ ਜੁਲਾਈ ਮਹੀਨੇ ਤੋਂ ਬਾਅਦ 'ਚ ਆਉਣੇ ਸ਼ੁਰੂ ਹੁੰਦੇ ਹੁੰਦੇ, ਤਾਂ ਜੁਲਾਈ ਜਾਂ ਜੁਲਾਈ ਮਹੀਨੇ ਆਉਣੇ ਸ਼ੁਰੂ ਹੁੰਦੇ, ਹੱਲੇ ਜੂਨ ਮਹੀਨਾ ਚੱਲ ਰਿਹਾ। ਕਾਫੀ ਯਾਨੀ ਕਿ ਜ਼ਿਆਦਾ ਭਵੱਕੜ ਸੀਗੇ ਰੋਡ 'ਤੇ। ਮੈਂ ਬਾਈਕ ਚਲਾ ਰਿਹਾ ਸੀਗਾ ਰਾਤ ਅੱਠ ਵਜੇ ਟਾਈਮ ਨਾਲ ਲੈਬ ਤੋਂ ਜਦੋਂ ਮੈਂ ਘਰ ਗਿਆ, ਰੋਡ 'ਤੇ ਵੀ ਨਾ ਇਹਦਾ ਬਾਈਕ ਦੀ ਲਾਈਟ ਨਾਲ ਭਵੱਕੜ ਮੋਹਰ ਨੂੰ ਆਉਂਦੇ ਪਏ ਸੀਗੇ, ਅੱਖਾਂ 'ਚ ਪੈਂਦੇ ਸੀਗੇ, ਇਹੋ ਜਿਹਾ ਹਾਲ ਸੀਗਾ। ਤੇ ਚਲੋ ਫਿਲਹਾਲ ਅੱਜ ਦੇ ਮੌਸਮ ਦੀ ਗੱਲ ਕਰੀਏ, ਮੌਸਮ ਠੰਡਾ ਹੋ ਚੁੱਕਾ ਜੀ। ਦੇਖੋ ਪਿੱਛੇ ਬਿਲਕੁਲ ਠੰਡਾ ਹੈ ਮੌਸਮ, ਧੁੱਪ ਵੀ ਨਹੀਂ ਨਿਕਲਦੀ ਪਈ। ਆਹ ਸਾਡੀ ਲੈਬ ਦੇ ਦੋ ਬੰਦੇ ਆ ਗਏ ਆ, ਆਹ ਸਾਡੀ ਲੈਬ ਦੇ ਦੋ ਬੰਦੇ ਆ ਚੁੱਕੇ ਆ। ਮੀਂਹ ਵੀ ਲੱਗ ਚੁੱਕਾ ਆ। ਲਗਾਤਾਰ ਇੱਕ ਹਫ਼ਤਾ ਹੋ ਗਿਆ ਠੰਡਾ ਹੀ ਚੱਲ ਰਿਹਾ ਹੁਸ਼ਿਆਰਪੁਰ 'ਚ ਕੰਮ। ਆਹ ਸਾਡੇ ਸਟਾਫ ਮੈਂਬਰ ਆ ਜੀ। ਹਾਂਜੀ, ਲਗਾਤਾਰ ਇੱਕ ਹਫ਼ਤਾ ਹੀ ਹੋ ਗਿਆ ਆ ਇਹੋ ਜਿਹਾ ਠੰਡਾ ਜਿਹਾ ਮੌਸਮ ਚੱਲ ਰਿਹਾ ਆਪਣੇ ਹੁਸ਼ਿਆਰਪੁਰ ਦੇ ਵਿੱਚ। ਬਾਰਿਸ਼ ਵਿੱਚ ਵਿੱਚ ਪੈਂਦੀ ਹੈ, ਜਦੋਂ ਅੱਜ ਪਈ ਆ, ਦੋ ਤਿੰਨ ਦਿਨ ਪਹਿਲਾਂ ਵੀ ਪਈ ਸੀਗੀ। ਤੇ ਬਾਕੀ ਅੱਜ ਇੱਕ ਸਪੈਸ਼ਲ ਦਿਨ ਆ, ਅੱਜ ਹੈਗਾ ਸਾਡੀ ਮੇਰੀ ਭਾਣਜੀ ਲੱਗਦੀ ਮਹਿਕਪ੍ਰੀਤ ਕੌਰ, ਉਹਦਾ ਹੈਗਾ ਬਰਥਡੇ। ਉੱਧਰ ਵੀ ਜਾਣਾ ਆਪਾਂ, ਛੋਟੀ ਰਿਸੈਪਸ਼ਨ ਰੱਖੀ ਹੋਈ ਆ। ਤੇ ਚਲੋ ਜੋ ਵੀ ਆ vlog ਤੁਹਾਨੂੰ ਦਿਖਾਵਾਂਗੇ। ਤੇ ਬਾਰਿਸ਼ ਹੋ ਚੁੱਕੀ ਹੈ ਜੀ ਤੇਜ਼। ਬਾਹਰਲਾ ਤੁਹਾਨੂੰ ਮੌਸਮ ਦਿਖਾਈਏ ਜੀ, ਚੈੱਕ ਕਰ ਸਕਦੇ ਹੋ ਜੀ, ਪਾਣੀ ਪਾਣੀ ਹੋ ਚੁੱਕਿਆ ਮੌਸਮ ਵੀ, ਯਾਨੀ ਕਿ ਹਨੇਰਾ ਹੋ ਚੁੱਕਾ ਹੈ। ਹਨੇਰਾ ਜਿੱਦਾਂ ਹੁੰਦਾ ਨਾ ਸ਼ਾਮ ਦੇ ਸੱਤ ਅੱਠ ਸਾਢੇ ਸੱਤ ਵਜੇ ਦਾ ਟਾਈਮ, ਇਹੋ ਜਿਹਾ ਮੌਸਮ ਹੋਇਆ ਪਿਆ ਆ। ਚੈੱਕ ਕਰੋ ਜੀ ਪਾਣੀ, ਬਾਰਿਸ਼ ਚੈੱਕ ਕਰੋ ਜੀ, ਸਾਹਮਣੇ ਦੇਖੋ ਜੀ, ਇੰਨਾ ਇੰਨਾ ਪਾਣੀ ਭਰਿਆ ਹੋਇਆ ਅੱਜ ਹੁਸ਼ਿਆਰਪੁਰ ਦੇ ਵਿੱਚ। ਲੋ ਜੀ, ਦੋ ਵਜੇ ਦਾ ਟਾਈਮ ਹੋ ਚੁੱਕਾ ਦੁਪਹਿਰ ਦਾ। ਵੈਦਰ ਚੈੱਕ ਕਰੋ, ਮੌਸਮ ਇੱਦਾਂ ਲੱਗ ਰਿਹਾ ਜਿੱਦਾਂ ਸ਼ਾਮ ਦੇ ਸੱਤ ਵਜੇ ਹੁੰਦੇ ਜਾਂ ਅੱਠ ਵਜੇ ਹੁੰਦੇ। ਗਰਮੀਆਂ 'ਚ ਅੱਠ ਵਜੇ ਸਾਢੇ ਸੱਤ ਵਜੇ ਇੱਦਾਂ ਦਾ ਮੌਸਮ ਹੁੰਦਾ ਆ, ਪਰ ਇਹ ਦੋ ਵਜੇ ਦਾ ਮੌਸਮ ਆ, ਬਿਲਕੁਲ ਹਨੇਰਾ ਹਨੇਰਾ ਹੋ ਚੁੱਕਾ ਆ। ਸਾਹਮਣੇ ਦੇਖੋ ਜੀ, ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ, ਆ ਗੁਰਦੁਆਰਾ ਸਾਹਿਬ ਰਵਿਦਾਸ ਮਹਾਰਾਜ ਜੀ ਦਾ, ਉਹਦੇ ਨਾਲ ਹੀ ਹੈਗਾ ਸ਼ਿਵ ਮੰਦਿਰ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ।
ਸਾਹਮਣੇ ਜੀ ਸ਼ਿਵ ਮੰਦਿਰ।
ਮਿੱਠਾ ਕਿੱਥੇ ਰੱਖਿਆ?
ਬੇਟਾ ਉੱਪਰ ਲੈ ਕੇ ਆਵਾਂ?
ਉਹ ਵੀਡੀਓ ਬਣਾ ਮਿੱਠਾ ਲਿਆ। ਮੇਰਾ ਇੱਕ ਆਈਫੋਨ ਕਿੱਥੇ ਮੇਰਾ? ਸਮੋਸੇ ਚਾਹੇ ਚੱਕ ਲਈ।
ਲਓ ਜੀ, ਪਹੁੰਚ ਗਿਆ ਜੀ ਬਰਥਡੇ ਵਾਲੇ ਦੇ ਘਰ।
ਮੇਰਾ ਆਈਫੋਨ ਯਾਰ, ਲਾਓ ਤਾਂ।
ਮੈਂ ਖੇਡਦਾ ਸੀ ਬਾਹਰ।
ਅੰਦਰ ਆ ਕੇ ਬੋਲੋ।
ਟਿੱਕਾ ਲਗਾਉਣਾ ਮਾਂ ਦਾ।
ਮੈਂ ਕਿੱਧਰ ਦੇਖ, ਇੱਧਰ ਦੇਖੋ ਪਹਿਲਾਂ ਓਏ।
ਸਿੱਧੇ ਨਾਲ ਦੇਖੋ ਤਾਂ ਆਣਾ ਮਿੱਠੋ।
ਆਹ ਦੇਖ ਇੱਧਰ। ਮੈਨੂੰ ਜੱਫੀ ਨਾ ਪਾ।
Gurpreet Kaur ji, happy birthday to you, happy birthday.
ਮੈਂ ਕੋ ਤਾੜੀਆਂ ਮਾਰ ਦੋ। ਨਾ ਨਹੀਂ ਓਏ। ਹਾਂਜੀ ਦੋਸਤੋ, ਬਰਥਡੇ ਪਾਰਟੀ ਹੋ ਚੁੱਕੀ ਆ। ਤੁਸੀਂ ਦੇਖਿਆ ਹੋਣਾ ਆ ਬਾਰਿਸ਼ ਕਿੰਨੀ ਵਧੀਆ ਹੋ ਰਹੀ ਸੀ ਸਵੇਰ ਦੀ, ਉਹ ਵੀ ਤੁਹਾਨੂੰ ਸਾਰੇ vlog 'ਚ ਦਿਖਾਈ ਆ। ਉਮੀਦ ਕਰਦਾ ਵੀਡੀਓ ਪਸੰਦ ਆਈ ਹੋਣੀ। ਪਸੰਦ ਆਈ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ, ਔਰ ਨਵੇਂ ਹੈਗੇ ਤਾਂ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਆ ਤੁਹਾਨੂੰ ਕਿਸੇ ਹੋਰ vlog ਦੇ ਵਿੱਚ। ਬਾਏ ਬਾਏ ਦੋਸਤੋ। ਖਾਸ ਕਰਕੇ ਹੁਸ਼ਿਆਰਪੁਰ ਦੁਆਬੇ ਵਾਲੇ ਜ਼ਰੂਰ ਧਿਆਨ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਆਪਣੇ ਜ਼ਿਲ੍ਹੇ ਨਾਲ ਰਿਲੇਟਡ, ਸਟੇਟ ਨਾਲ ਰਿਲੇਟਡ ਵਲੋਗਸ ਮਿਲਦੇ ਰਹਿਣਗੇ। ਬਾਏ ਬਾਏ ਦੋਸਤੋ।